ਸਾਰੇ ਇਕੱਠੇ ਸਮਾਰ ਦੇ ਮਖਿਆ।
ਹਾਂ, ਸਮਾਰੂ।
ਛੱਜ ਚ ਪਾ ਕੇ ਛੰਡਣੇ, ਛੰਡ ਦੇ।
ਮੈਂ ਤਾਂ
ਮਸਲੇ ਹੋਏ ਨੇ ਮਮਤਾ।
ਹਾਂ ਦੇ ਐਨ ਸਮਾਰਿਆ ਕਰਦੇ ਨੇ।
ਨਾ, ਮਸਲੇ ਹੋਏ ਨੇ ਮਮਤਾ, ਜ਼ਿਆਦਾ ਜ਼ੋਰ ਦੀ ਨਾ ਮਸਲ।
ਕਿੰਨਾ ਕਰਦਾ ਦਾ ਉੱਡ ਗਿਆ। ਐਵੇਂ ਸਾਫ ਫੇਕ ਦਿੰਦੇ ਨੇ।
ਉਤਰਿਆ ਹੋਇਆ ਪਾਪੜ ਬਸ ਛੰਡ ਕੇ ਪਾ ਦੇ।
ਹੈਂ?
ਪਾ ਦੇ ਛੰਡ ਕੇ।
ਪਾ ਦੂੰ। ਮੈਂ ਤਾਂ ਇੰਨੋ ਕਰੀ ਜਾਂਦੀ ਹਾਂ। ਆ ਜਿਹੜੇ ਮੰਮੀ ਬਾਹਲੇ ਛੋਟੇ ਗੰਢੇ ਹੁੰਦੇ ਨੇ ਨਾ, ਇਹ ਖਰਾਬ ਘੱਟ ਹੁੰਦੇ ਨੇ।
ਹਾਂ।
ਜਿਹੜੇ ਊਂ ਇਹ ਕੱਟਣੇ ਤਾਂ ਔਖੇ ਜ਼ਰੂਰ ਹੁੰਦੇ ਨੇ, ਪਰ ਜਿਹੜੇ ਬਾਹਲੇ ਵੱਡੇ ਵੱਡੇ ਹੁੰਦੇ ਨੇ, ਉਹ ਖਰਾਬ ਛੇਤੀ ਹੁੰਦੇ ਨੇ।
ਹੋਰ ਵੱਡੇ ਤਾਂ ਹੀ ਤਾਂ ਪਹਿਲਾਂ ਵਰਤ ਲਏ।
ਆਪਾਂ ਨੇ ਇਸ ਵਾਰ ਕਦੋਂ ਗੱਟਾ ਲੈ ਲਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਉਦਣ ਉੱਥੋਂ ਨਹੀਂ ਲਿਆਂਦਾ ਸੀ ਚੱਕ ਕੇ ਬਰੋਟਿਆਂ ਥੱਲੋਂ? ਬਿੰਦਰ ਸਿੱਟ ਕੇ ਗਿਆ, ਤੈਨੂੰ ਪਤਾ ਨਹੀਂ ਲੱਗਿਆ।
ਮੈਨੂੰ ਨਹੀਂ ਪਤਾ ਲੱਗਿਆ। ਮੈਂ ਤਾਂ ਇਹੀ ਸੋਚ ਰਹੀ ਸੀ ਅਜੇ। ਹਾਂ, ਗੰਡਿਆਂ ਦਾ ਗੱਟਾ ਲੈਣਾ ਚਾਹੀਦਾ ਹੈ।
ਛੱਜ ਚ ਪਾ ਕੇ ਛੰਡ ਦੇ ਇਹਨਾਂ ਨੂੰ।
ਛੱਜ ਚ ਮੈਂ ਤਾਂ ਚੱਕੇ ਨਹੀਂ ਜਾਣੇ, ਕਿਤੇ ਹੋਰ ਹੀ ਕੁਛ ਕਰ ਦਾਂ।
ਦੇਖ ਤਾਂ ਸਹੀ, ਥੋੜੇ ਥੋੜੇ ਪਾ ਲੈ, ਦੋ ਦੋ।
ਇੱਕ ਵਾਰ ਟਰਾਈ ਕਰਕੇ ਦੇਖ ਲੈਂਦੇ ਨਾ।
ਹਾਂ।
ਟਰਾਈ ਤਾਂ ਕਰਨੀ ਚਾਹੀਦੀ ਹੈ ਚੀਜ਼।
ਜ਼ਿਆਦੇ ਨਾ ਪਾਈ, ਬਸ ਅੱਧਾ ਕੁ ਕਿਲੋ ਪਾ ਲੈ, ਇੰਨੇ ਨਾ ਪਾ, ਘੱਟ ਪਾ ਲੈ, ਥੋੜੇ ਥੋੜੇ ਪਾ ਲੈ।
ਹੁਣ ਤੂੰ ਦੇਖੀ ਫਿਰ ਮਮਤਾ ਦੀ ਛੰਡ ਛੰਡ।
ਵਾਹ ਵਾਹ, ਮਮਤਾ ਛੰਡਣੇ ਆ ਗਏ। ਹੋ ਗਏ ਸਾਫ਼ ਲੈ।
ਹੋ ਗਈ ਬਈ।
ਹਾਂ, ਇਹ ਮਾਰ। ਇੱਕ ਵਾਰੀ ਹੋਰ ਮਾਰ ਮਮਤਾ ਚੱਕ ਕੇ। ਮਮਤਾ, ਸਿਰ ਉੱਤੋਂ ਦੀ ਨਾ ਟਪਾ ਦੀ।
ਹੈਂ?
ਸਿਰ ਉੱਤੋਂ ਦੀ ਨਾ ਟਪਾ ਦੀ ਮਮਤਾ।
ਹਾਂ, ਮੇਰੇ ਤਾਂ ਇਹੋ ਜਿਹੇ ਕੰਮ ਹੁੰਦੇ ਨੇ। ਆਦੇ ਤੂੰ ਕਹਿੰਦੀ ਥੋੜੇ ਜਿਹੇ ਪਾ, ਮੈਨੂੰ ਪਤਾ ਸੀ, ਮੈਂ ਕਿਹਾ ਜੇ ਕਿੰਨਾ ਹੀ ਭਰ ਲਾ, ਰਹਿਣਗੇ ਤਾਂ ਥੋੜੇ ਜਿਹੇ।
ਚੱਲ ਚੱਕ ਕੇ ਪਾ ਦੇ ਹੁਣ ਇਹਦੇ ਵਿੱਚ ਬੱਠਲ ਚ, ਠੀਕ ਹੋ ਗਏ। ਚੱਲ ਇੰਨੇ ਇੰਨੇ ਕੁ ਛੰਡ, ਥੋੜੇ ਥੋੜੇ। ਘੱਟ ਪਾਇਆ ਕਰ, ਤਾਂ ਹੀ ਉੱਚਾ ਜ਼ਿਆਦਾ ਉਹ ਹੋ ਜਾਂਦਾ, ਇੰਨਾ ਬਾਹਾਂ ਨਾਲ ਚੱਕੇ ਕਿੱਥੇ ਜਾਂਦੇ ਨੇ। ਅੱਧਾ ਕੁ ਕਿਲੋ ਪਾਇਆ ਕਰ।
ਕਿਲੋ ਪੈ ਗਏ ਨੇ।
2 ਕਿਲੋ ਪੱਕੇ ਨੇ।
ਬਸ ਇੰਨੇ ਕੁ ਬਹੁਤ ਨੇ। ਹਾਂ, ਆਏ ਨਾ ਰੋਲਿਆ ਕਰ, ਛੰਡ।
ਕੋਈ ਨਹੀਂ, ਕੋਈ ਨਹੀਂ। ਇਹ ਬਹੁਤ ਭੈਣ ਭਾਈ ਇਹ ਜਿਹੇ ਹੋਣਗੇ ਜਿਨ੍ਹਾਂ ਨੂੰ ਛੰਡਣੇ ਆਉਂਦੇ ਨਹੀਂ।
ਬਸ ਹੁਣ ਇਹਨਾਂ ਨੂੰ ਮਾਰ ਦੇ ਫਟਕਾ ਜਾ।
ਹੈ?
ਹਾਂ, ਹੁਣ ਛੰਡ ਦੇ ਇਹਨਾਂ ਨੂੰ, ਪਾਪੜ ਜਿਹਾ ਨਿਕਲ ਜੂ ਸਾਰਾ।
ਇਹਦੇ ਚ ਕੋਈ ਐਡਾ ਚੱਕਰ ਨਹੀਂ ਹੁੰਦਾ ਜੇ ਛੰਡਣੇ ਨਹੀਂ ਆਉਂਦੇ। ਬਸ ਫਿਰ ਵੀ।
ਚੱਲ ਹੱਥ ਨਾਲ ਚੱਕ ਕੇ ਪਾ ਦੇ ਪਲਟਾਈ।
ਹਾਂ, ਫਿਰ ਵੀ ਇਹ ਐਡੀ ਬੜੀ ਕੋਈ ਵੱਡੀ ਗੱਲ ਨਹੀਂ ਆ, ਦੇਖ ਲਓ।
ਹਾਂ, ਮੋਟਾ ਮੋਟਾ।
ਪੂਰਾ ਇੱਕ ਬੱਠਲ ਛੰਡਦਾ।
ਹਾਂ, ਕਿੰਨੇ ਸੋਹਣੇ ਕਰਤੇ, ਵਧੀਆ ਕਰਤੇ।
ਲਓ ਜੀ, ਹੁਣ ਪਿਆਜ਼ ਛੰਡ ਕੇ ਕੋਈ ਹੋਰ ਕੰਮ ਦੇਖੀਏ, ਲੱਭੀਏ, ਕਿਉਂਕਿ ਅਜੇ ਰਾਤ ਹੋਣ ਚ ਬਹੁਤ ਟਾਈਮ ਬਾਕੀ ਹੈ। ਕਿੰਨਾ ਕੁ ਟਾਈਮ ਬਚ ਗਿਆ ਵੀ ਰਾਤ ਹੋਣ ਚ?
5 ਵੱਜ ਗਏ ਹੋਣਗੇ।
ਹੈਂ?
5 ਵੱਜ ਗਏ ਹੋਣੇ।
ਕਿੰਨੇ?
5 ਵੱਜ ਗਏ ਹੋਣਗੇ।
5 ਆ ਕਿਤੇ, 4 ਵੱਜੇ ਨੇ।
ਆ 4 ਨਾ ਕਿਤੇ।
4 ਬੁੱਕ ਵੱਜੇ ਹੋਣਗੇ।
ਆਏ ਨਾ ਰੋਲਿਆ ਕਰ ਮਮਤਾ, ਰੁੜ ਕੇ ਆ ਜਾਂਦੇ। ਆਏ ਛੱਡਿਆ ਕਰ, ਹਾਂ। ਚੱਕ ਦੇ ਹੱਥ।
ਮੈਂ ਤਾਂ ਸਾਰੇ ਕੰਮ ਕਰ ਲੈਂਦੀ ਹਾਂ। ਜੇ ਹੋਰ ਵੀ ਕਿਸੇ ਦੇ ਗੰਢੇ ਛੰਡਣ ਵਾਲੇ ਨੇ,
ਛੰਡੇ।
ਮੈਨੂੰ ਬੁਲਾ ਸਕਦਾ। ਹਾਂ, ਮੈਨੂੰ ਬਸ ਕਮੈਂਟ ਕਰਕੇ ਦੱਸ ਦਿਓ ਵੀ ਸਾਡੇ ਘਰੇ ਕੰਮ ਕਰਨ ਵਾਲੇ ਦੀ ਜ਼ਰੂਰਤ ਹੈ। ਮੈਂ ਉਹਨੂੰ ਨਾਲ ਦੀ ਨਾਲ ਰਿਪਲਾਈ ਦੇ ਕੇ ਦੱਸ ਦੂੰ ਵੀ ਮੈਨੂੰ ਵੀ ਇੱਕ ਹੈਲਪਰ ਦੀ ਜ਼ਰੂਰਤ ਹੈ। ਮੇਰੇ ਨਾਲ ਤਾਂ ਹੈਲਪਰ ਹੈਗਾ ਬਾਈ। ਦੱਸ ਮੰਮੀ ਕੌਣ?
ਤੂੰ ਹੀ ਦੱਸ ਦੇ ਕੌਣ।
ਹੈਂ?
ਤੂੰ ਹੀ ਦੱਸ ਦੇ ਕਿਹਨੂੰ ਬਣਾਵੇਂਗੀ।
ਆਹ ਤਾਂ ਬੇਕਾਰ ਪਈ।
ਬੇਕਾਰ ਨਾ ਪਾਈ, ਫਿਰ ਥੈਲੇ 'ਚ ਹੀ ਪਾ ਦਾਂਗੇ।
ਦੱਸ ਮੇਰੇ ਨਾਲ ਹੈਲਪਰ ਕੌਣ ਹੈ ਆਪਣੇ ਘਰੇ?
ਆਪਣੇ ਘਰੇ ਤਾਂ ਤੇਰਾ ਹੈਲਪਰ ਮੈਂ ਹੀ ਆ।
ਹਾਂ, ਤੈਨੂੰ ਤਾਂ ਤੈਨੂੰ, ਬਾਕੀ ਸਾਰਿਆਂ ਨੂੰ ਵੀ ਪਤਾ ਹੈ ਵੀ ਮਮਤਾ ਦਾ ਹੈਲਪਰ ਉਹਦੀ ਮੰਮੀ ਹੈ।
ਹੋਰ।
ਲੈ ਬਈ, ਹੁਣ ਨਾ ਇਹ ਸਾਰੇ ਪਿਆਜ਼ ਤੇ ਸਾਰੇ ਕੱਪੜੇ ਗੰਦੇ ਹੋ ਗਏ।
ਸਾਰੇ ਪਿਆਜ਼ ਛੰਡ ਕੇ ਫੇਰ ਗੱਲ ਕਰ ਦਿਆਂਗੇ। ਇਹਨੂੰ ਪਾ ਦਈਏ ਕਿਰਾਂ ਥੈਲੇ 'ਚ, ਕਿਉਂਕਿ ਤੁਸੀਂ ਵੀ ਇਹ ਬਾਰ-ਬਾਰ ਦੇਖੀ ਜਾਓਗੇ, ਮੈਂ ਪਿਆਜ਼ ਫੇਰ ਉਹਦੇ ਵਿੱਚ ਪਾਉਂ, ਫੇਰ ਛੰਡੂ, ਫੇਰ ਇਹ 'ਚ ਪਾਉਂ, ਤੁਸੀਂ ਵੀ ਦੇਖ ਦੇਖ ਬੋਰ ਹੋ ਜਾਓਗੇ। ਆ ਜਾ ਮੰਮੀ, ਆਪਾਂ ਹੁਣ ਦੋਨੇ ਲੱਗ ਕੇ ਕਰ ਦਿੰਦੇ ਆ ਇਹਨੂੰ ਫਟਾਫਟ।
ਨਾ ਬਈ, ਮੈਂ ਤਾਂ ਸਾਰੇ ਅੱਜ ਤੇਰੇ ਤੋਂ ਹੀ ਕਰਾਂ।
ਹਈ ਗੰਦਾ। ਲੈ ਬਈ, ਹੁਣ ਆਪਣੇ ਸਮਰ ਗਏ ਸਾਰੇ ਗੰਢੇ ਤੇ ਵਾਪਸ ਪਾਤੇ ਥੈਲੇ ਦੇ ਵਿੱਚ। ਮੰਮੀ, ਇਹਦੇ ਵਿੱਚ ਕਿਉਂ ਪਾਏ ਨੇ?
ਖਰਾਬ ਨਹੀਂ ਹੁੰਦੇ।
ਨਾਲੇ ਆਏ ਨਹੀਂ ਕਹਿੰਦੇ ਹੁੰਦੇ ਵੀ ਜੇ ਨੀਚੇ ਵਿਛਾ ਦੇ ਫਿਰ ਖਰਾਬ ਨਹੀਂ ਹੁੰਦੇ, ਵੀ ਐਵੇਂ ਬੰਨੇ ਹੋਏ ਖਰਾਬ ਹੋ ਜਾਂਦੇ ਨੇ।
ਆਪਾਂ ਨੇ ਤਾਂ ਪਹਿਲੀ ਵਾਰੀ ਥੈਲੇ 'ਚ ਰੱਖੇ ਨੇਗੇ, ਇੱਕ ਵੀ ਪਿਆਜ਼ ਖਰਾਬ ਨਹੀਂ ਹੋਇਆ ਹੈਗਾ।
ਹੈਂ?
ਹਾਂ, ਨਹੀਂ ਨੀਚੇ ਤਾਂ ਇੰਨੇ ਪਿਆਜ਼ ਖਰਾਬ ਹੋ ਜਾਂਦੇ ਨੇ। ਇੱਕ ਰੁੜ ਕੇ ਮੰਜੇ ਥੱਲੇ ਵਗ ਗਿਆ ਮਮਤਾ, ਤੇਰੇ ਸਿਰ ਉੱਤੋਂ ਦੀ ਰੁੜ ਗਿਆ।
ਲੈ ਮੰਮੀ, ਇਹਨੂੰ ਚੱਕ ਕੇ ਸਾਈਡ ਤੇ ਲਾ ਦੇ ਤੇ ਮੈਨੂੰ
ਉਹ ਮੰਜੇ ਥੱਲੇ ਪਿਆ, ਉਹ ਵਿੱਚ ਪਾ ਦੇ।
ਹੈਂ?
ਮੰਜੇ ਥੱਲੇ ਪਿਆ।
ਕਿੱਥੇ?
ਪਿਆਜ਼ ਤੇਰੇ ਗੋਡੇ ਕੋਲੇ ਜੀ।
ਮਿਲ ਗਿਆ। ਲੈ ਮੈਨੂੰ ਝਾੜੂ ਫੜਾ ਉਰੇ, ਕਿੰਨਾ ਗੰਦ ਪੈ ਗਿਆ। ਫਟਾਫਟ ਮੈਂ ਇਹਦੇ ਵਿੱਚ ਖਰਾਬ ਪਤਾ ਕਿਉਂ ਨਹੀਂ ਹੁੰਦੇ?
ਹਵਾ ਪਈ ਜਾਂਦੀ।
ਕਿਉਂਕਿ ਇਹਦੇ ਵਿੱਚ ਸੈਂਦੀ ਸੈਂਦੀ ਜਿਹੀ ਹਵਾ ਲੱਗੀ ਜਾਂਦੀ ਹੈ। ਜਦੋਂ ਨੀਚੇ ਫਰਸ਼ ਤਪਦਾ ਹੈਗਾ, ਆਲੇ ਦੁਆਲੇ ਉਹਦੇ ਪੋਚੇ ਲੱਗੀ ਜਾਂਦੇ ਨੇ, ਫਿਰ ਉਹਦੀ ਸਲਾਬ ਹੋ ਜਾਂਦੀ ਹੈ, ਫਿਰ ਸਲਾਬ ਨਾਲ ਇਹ ਗੰਦੇ ਹੁੰਦੇ ਨੇ।
ਹੋਰ ਖਰਾਬ ਹੋ ਜਾਂਦੇ ਨੇ। ਇੱਕ ਵੀ ਪਿਆਜ਼ ਖਰਾਬ ਨਹੀਂ ਹੋਇਆ ਜਮੀ ਵੀ।
ਹੁਣ
ਪਹਿਲਾਂ ਮੋਟਾ ਮੋਟਾ ਪਾ ਲੈ ਮਮਤਾ ਬੱਠਲ 'ਚ।
ਹੈਂ?
ਬੱਠਲ 'ਚ ਪਾ ਲੈ ਮੋਟਾ ਜਿਹਾ ਕੂੜਾ।
ਹਾਂ।
ਜ਼ਿਆਦੇ ਫੇਰ ਇਕੱਠਾ ਕਰਦੀ।
ਆਉਂਦੀ ਹਾਂ। ਇਹਨੂੰ ਬਸ ਐਂ ਸੀ, ਜਿੱਥੇ ਮੈਂ ਬੈਠੀ ਹਾਂ, ਮੈਂ ਉੱਥੇ ਜੇ ਮਾਰਦਾ ਪੋਚਾ ਲੱਗਿਆ ਹੋਇਆ ਸੀ।
ਹਾਂ।
ਮੋਟਾ ਮੋਟਾ।
ਹਾਂ।
ਦੇਖ ਮੰਮੀ, ਬਾਹਾਂ ਹਲਦੀਆਂ ਨੇ, ਹਨਾ?
ਹਾਂ, ਦੇਖੀ ਮਸ਼ੀਨ ਨਾ ਖਾ ਲਈ ਕਿਤੇ ਮੋਢੇ।
ਤੂੰ ਮੰਮੀ ਹੋਰ ਗੱਲ ਦੇਖ, ਕਹਿੰਦੇ ਨੇ ਲੋਕ ਬਈ ਏਸੀ 'ਚ ਬੈਠਣ ਨਾਲ ਸਰੀਰ ਖਰਾਬ ਹੋ ਜਾਂਦਾ ਹੈ ਨਾ, ਵੀ ਬੰਦੇ ਨੂੰ ਪਸੀਨਾ ਆਉਣੋਂ ਹਟ ਜਾਂਦਾ ਰਹੂਗਾ ਨਾ। ਪਰ ਮੇਰਾ ਕੰਮ ਇਹਦੇ ਜਮਾ ਉਲਟ ਹੋ ਗਿਆ।
ਪਹਿਲਾਂ ਜਮੀ ਨਹੀਂ ਆਉਂਦਾ ਸੀ, ਹੁਣ ਆਉਣ ਲੱਗ ਗਿਆ।
ਹਾਂ, ਪਹਿਲਾਂ ਮੈਨੂੰ ਜਮੀ ਨਹੀਂ ਆਉਂਦਾ ਸੀ, ਮੈਂ ਕੁਛ ਕਰੀ ਜਾਂਦੀ। ਗਰਮੀ 'ਚ ਜੇ ਧੁੱਪੇ ਬਹਿ ਜਾਂਦੀ, ਮੈਨੂੰ ਤਾਂ ਵੀ ਪਸੀਨਾ ਨਹੀਂ ਆਉਂਦਾ ਸੀ।
ਹੁਣ ਰੱਬ ਦਾ ਜਾਣੇ ਦਵਾਈਆਂ ਕਰਕੇ, ਰੱਬ ਜਾਣੇ ਏਸੀ ਕਰਕੇ। ਹੁਣ ਮੈਂ ਮਾੜਾ ਮੋਟਾ ਹਲਦੀ ਹਾਂ ਨਾ, ਨਾਲ ਦੀ ਨਾਲ ਪਸੀਨਾ ਆਉਂਦਾ, ਆਉਣਾ ਚਾਹੀਦਾ ਹੈ। ਹਨਾ?
ਹਾਂ, ਰੂਮ ਬੰਦ ਹੋ ਜਾਂਦਾ ਜੇ ਪਸੀਨਾ ਨਾ ਆਵੇ।
ਆਪਾਂ ਹੋਰ ਕੀ ਕੰਮ ਕਰਨਾ ਹੈ?
ਹੋਰ ਕੱਪੜੇ ਧੋਣੇ ਹੈਗੇ।
ਧੋਈਏ ਨਾ ਮੰਮੀ ਹੱਥੀਂ?
ਹੱਥੀਂ ਧੋਈਏ ਕਿ ਮਸ਼ੀਨ 'ਚ ਧੋ ਦਾਂ?
ਨਾ, ਮਸ਼ੀਨ ਦਾ ਊਂ ਕਬਾੜ ਦੀ ਨੂੰ ਘੰਟੇ 'ਚ ਤਾਂ ਗੇੜਾ ਆਉਂਦਾ।
ਗੇੜਾ ਤਾਂ ਘੰਟੇ 'ਚ ਆਉਂਦਾ ਤੇ ਫਿਰ ਫਰਸ਼ ਤੇ ਧੁੱਪ ਹੁੰਦੀ ਹੈ ਵੀਰੇ।
ਕੁਛ ਨਹੀਂ ਹੁੰਦਾ।
ਸਵੇਰੇ ਸਵੇਰੇ ਤਾਂ ਧੋਤੇ ਜਾਂਦੇ ਨੇ।
ਆਪਾਂ ਤਾਂ ਧੁੱਪ 'ਚ ਬਹਿ ਕੇ ਧੋ ਲਾਂਗੇ। ਇੰਨਾ ਟਾਈਮ ਉਹਦੇ ਕੰਨੀ ਦੇਖਿਓ ਵੀ ਉਹਨੂੰ ਗੇੜਾ ਆਊਗਾ, ਓਨੇ ਟਾਈਮ 'ਚ ਇੰਨੇ ਕੱਪੜੇ ਧੋਤੇ ਜਾਣ। ਬਾਹਲਾ ਟਾਈਮ ਖਰਾਬ ਕਰਾਊਗੀ ਜਾਂਦੀ ਨੇ। ਨਵੀਂ ਹੋਈ ਮਸ਼ੀਨ ਸਹੀ ਰਹਿੰਦੀ ਹੈ, ਪੁਰਾਣੀ ਤਾਂ ਜਿਹੜੀ ਆਪਾਂ ਲੈ ਲੈਂਦੇ ਹਾਂ।
ਚੱਲ ਕੁਛ ਨਹੀਂ ਹੁੰਦਾ, ਡੰਗ ਸਾਰਤਾ ਬਸ।
ਡੰਗੇ ਸਾਰਦੀ ਉਹ। ਤੈਨੂੰ ਪਤਾ ਮੰਮੀ, ਡੰਗ ਤਾਂ ਸਰਦਾ ਸਰਦਾ, ਬਿਜਲੀ ਦਾ ਬਿੱਲ ਵੀ ਇੰਨਾ ਆਉਂਦਾ ਇਹਦੇ ਨਾਲ।
ਹਾਂ।
ਜਿਹੜੀ ਇਹ ਘੰਟਾ ਘੁੰਮਦੀ ਹੈ।
ਬਿੱਲ ਤਾਂ ਮੈਨੂੰ ਪਤਾ ਨਹੀਂ ਹੈਗਾ।
ਹੈਂ?
ਬਿੱਲ ਤਾਂ ਪਤਾ ਨਹੀਂ, ਮੈਂ ਕਿਹਾ ਚੱਲ ਊਂ ਐਂ ਵੀ ਕੰਮ ਸਰ ਗਿਆ।
ਏਸੀ ਬਾਰੇ ਹੀ ਪਤਾ ਬਸ ਕੱਲਾ ਤਾਂ ਬਿੱਲ ਦਾ।
ਹੋਰ।
ਬਈ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਸਾਡੇ ਘਰੇ ਲੱਗਿਆ ਏਸੀ, ਦਿੱਤਾ ਤਾਂ ਮੈਨੂੰ ਹੀ ਕਿਸੇ ਨੇ, ਤੇ ਮੈਂ ਤਾਂ ਹਜੇ ਇੰਨਾ ਸ਼ੁਕਰ ਮਨਾਈ ਲੱਗਦੀ ਸਾਰ ਮੇਰਾ ਭਾਈ ਆਇਆ ਆਥਣੇ, ਮੈਨੂੰ ਕਹਿੰਦਾ, "ਸਾਰਾ ਦਿਨ ਨਾ ਲਾ ਕੇ ਬੈਠੀ ਰਿਹਾ ਕਰੀਂ, ਬਿੱਲ ਵੀ ਆਇਆ ਕਰੂਗਾ।" ਮੈਂ ਸੋਚਾਂ, ਫਿੱਟੇ ਮੂੰਹ, ਲਗਾਉਂਦੇ ਤਾਂ ਹੈ ਹੀ ਹੋਣੀ ਸੀ, ਹੁਣ ਮੈਨੂੰ ਜੇ ਲੱਗ ਗਿਆ ਤਾਂ ਚਲਾਉਣ ਵੀ ਨਹੀਂ ਦਿੰਦੇ। ਫਿਰ ਮੈਨੂੰ ਕਹਿੰਦਾ, ਚਲਾ ਤਾਂ ਲਿਆ ਕਰੀਂ, ਜਦੋਂ ਆਰਾਮ ਕਰਨਾ ਉਦੋਂ ਵੀ ਸਾਰਾ ਦਿਨ ਨਾ ਦੱਬਿਆ ਕਰੀਂ।
ਉਹਨਾਂ ਦਾ ਕਹਿਣ ਦਾ ਮਤਲਬ ਐਂ ਤੀ ਵੀ ਮਾੜਾ ਮੋਟਾ ਜਿਹੜਾ ਉੱਠਦੀ ਆ ਮੰਜੇ 'ਚੋਂ ਵੀ ਕਿਤੇ ਇਹ ਵੀ ਨਾ ਉੱਠੇ।
ਹਾਂ, ਨਾ ਮੰਮੀ, ਕੰਮ ਵਾਸਤੇ ਤਾਂ ਮੈਂ ਉੱਠਦੀ ਹੋਈ ਆ।
ਹਾਂ, ਫਿਰ ਉਹਨਾਂ ਨੂੰ ਕੀ ਪਤਾ ਵੀ ਉੱਠਦੀ।
ਆਪਾਂ ਨੂੰ ਇੰਨਾ ਤਾਂ ਨੀ ਚੰਬਲ ਚਮਲੋਟ ਵਾਲੀ ਗੱਲ।
ਹਾਂ।
ਵੀ ਹੁਣ ਵੀ ਚੰਬਲੇ ਰਹੋ ਵੀ ਆਪਾਂ ਨੂੰ ਤਾਂ ਬਈ ਏਸੀ ਬਣ ਗਿਆ ਹੁਣ। ਹੁਣ ਕੁਛ ਮਰਜ਼ੀ ਹੋ ਜਾਵੇ, ਬਸ ਸਾਰਾ ਦਿਨ ਹੁਣ ਲੇਟ ਰਾਂਗੇ। ਬਾਕੀ ਆਪਣਾ ਹੋਰ ਵੀ ਤਾਂ ਕੰਮ ਹੈ, ਜਿਹੜੇ ਆਪਣੇ ਸਾਰੇ ਜਣੇ ਆਪਣੇ ਨਾਲ ਜੁੜੇ ਨੇ, ਵੇਟ ਕਰਦੇ ਨੇ। ਨਹਾਉਣਾ, ਧੋਣਾ, ਤਿਆਰ ਹੋਣਾ, ਵੀਡੀਓ ਬਣਾਉਣੀ, ਹੁਣ ਮੈਂ ਵਲੌਗਿੰਗ ਕਰਨੀ, ਹੁਣ ਇਹ ਸਾਰੇ ਮੇਰੇ ਕੰਮ। ਹੁਣ ਮੈਂ ਏਸੀ ਲਾ ਕੇ ਥੋੜ੍ਹੀ ਲੇਟੀ ਰਹੂੰਗੀ।
ਹਾਂ, ਆ ਪਿਆਜ਼ ਚੱਕਦੀ ਹੁਣ ਤਾਂ ਛੋਟਾ ਜਿਹਾ ਰੁੜਿਆ ਫਿਰਦਾ ਹੈਗਾ।
ਉਹਦੇ ਨਾਲ ਨਾਲ ਆਪਦਾ ਕੀ ਕਹਿੰਦੇ ਨੇ, ਡਾਕਟਰ ਦਾ ਵੀ ਦੇਖਣਾ, ਦਵਾਈਆਂ ਬੂਟੀਆਂ ਵੀ ਚੱਲਦੀਆਂ ਨੇ, ਸਾਰਾ ਕੁਝ ਦੇਖ ਕੇ ਚੱਲਦੇ।
ਇਹ ਵਧੀਆ ਪਿਆਜ਼ ਹੈਗਾ।
ਮੈਂ ਸਿਆਣੀ ਬਹੁਤ ਹਾਂ, ਪਰ ਤੁਸੀਂ ਮੈਨੂੰ ਜਮਾਂ ਡੰਗਰ ਸਮਝਦੇ ਹੋ।
ਉਹ ਤਾਂ ਬੱਠਲ ਚ ਪਾ ਦੇ, ਵੱਡਾ ਤਾਂ ਖਰਾਬ ਹੈ।
ਪਰ ਤੁਸੀਂ ਮੈਨੂੰ ਡੰਗਰ ਸਮਝਦੇ ਹੋ।
ਕੋਈ ਨਹੀਂ ਡੰਗਰ ਸਮਝਦਾ ਤੈਨੂੰ।
ਕਿਹਨੇ ਕਿਹਾ ਤੂੰ ਡੰਗਰ ਹੈ?
ਮੇਰਾ ਭਾਈ ਤਾਂ ਮੇਰੇ ਕੋਲ ਨਹੀਂ ਆਇਆ, ਦੇਖੋ ਅੱਖਾਂ ਜਿਹੀਆਂ ਕੱਢ ਕੇ। ਹੁਣ ਸਾਰਾ ਦਿਨ ਲਾ ਕੇ ਨਾ ਬੈਠੀ ਰਿਹਾ ਕਰੀ।
ਉਹ ਤਾਂ ਸਮਝਾਉਂਦਾ ਸੀ ਤੈਨੂੰ।
ਮੈਂ ਤਾਂ ਪਹਿਲਾਂ ਹੀ ਬਥੇਰੀ ਸਮਝਦਾਰ ਹਾਂ।
ਹਾਂ।
ਮੈਨੂੰ ਤਾਂ ਰੱਬ ਨੇ ਸਮਝਦਾਰ ਬਣਾ ਕੇ ਤੋਰਿਆ।
ਹਾਂ।
ਹਨਾ?
ਹਾਂ।
ਦੇਖ ਲਓ, ਉਰੇ ਇੱਥੇ ਤਾਂ ਤੁਸੀਂ ਸਾਰੇ ਜਣੇ ਮੇਰੇ ਤੋਂ ਮੋਟੀਵੇਟ ਹੁੰਦੇ ਹੋ। ਘਰੇ ਮੇਰੇ ਆਏ ਸੋਚਦੇ ਨੇ ਵੀ ਕਾਸ਼ ਇਹਨੂੰ ਥੋੜਾ ਜਿਹਾ ਅਸੀਂ ਸਮਝਾ ਦਈਏ, ਕੁਛ ਪਤਾ ਹੀ ਨਹੀਂ। ਹੁਣ ਸਹੀ ਹੋ ਗਿਆ ਨਾ?
ਹਾਂ।
ਕਮਰਾ ਹੋ ਗਿਆ?
ਠੀਕ ਹੋ ਗਿਆ, ਹਾਂ।
ਚਲ ਆ ਜਾ ਲਾ ਕੱਪੜੇ। ਹੁਣ ਅਸੀਂ ਧੋਨੇ ਆ ਕੱਪੜੇ, ਹੱਥ ਹੋ ਗਏ ਜਮਾਂ ਕਾਲੇ, ਤੇ ਹੁਣ ਮਿਲਦੇ ਆ ਫਰਸ਼ ਤੇ। Bye bye. ਸਾਰਿਆਂ ਨੇ ਐਵੇਂ ਵਿਹਲੇ ਨਾ ਰਿਹਾ ਕਰੋ, ਚਾਹੇ ਕਿਸੇ ਦੇ ਏਸੀ ਲੱਗਿਆ ਹੋਇਆ, ਚਾਹੇ ਕਿਸੇ ਦੇ ਨਹੀਂ ਲੱਗਿਆ ਹੋਇਆ। ਏਸੀਆਂ ਦਾ ਲਾਲਚ ਨਹੀਂ ਕਰਨਾ ਹੈਗਾ। ਜਿਹੜਾ ਆਪਣਾ ਕੰਮ ਹੈ ਕਰਨਾ ਹੈ, ਉਹ ਤਾਂ ਕਰਨਾ ਹੀ ਹੈ, ਕਿਉਂਕਿ ਆਪਣਾ ਢਿੱਡ ਮਤਲਬ ਪੈ ਕੇ ਕਦੇ ਨਹੀਂ ਭਰਦਾ ਹੈਗਾ। ਢਿੱਡ ਭਰਨ ਵਾਸਤੇ ਆਪਣਾ ਕੰਮ ਜ਼ਰੂਰੀ ਹੈ। ਸੋ ਆਪਣੇ ਕੰਮ ਦੇ ਵਿੱਚ ਲੱਗੇ ਰਿਹਾ ਕਰੋ ਤੇ ਕੰਮ ਨੂੰ ਕਦੇ ਵੀ ਬੋਝ ਸਮਝ ਕੇ ਨਾ ਕਰਿਆ ਕਰੋ ਵੀ ਇਹ ਤਾਂ ਨਿਬੇੜਨਾ ਹੀ ਪਊਗਾ, ਇਹ ਤਾਂ ਵੱਢ ਫਾਹਾ, ਬਲਕਿ ਕੰਮ ਨੂੰ ਇੰਜੋਏ ਕਰਿਆ ਕਰੋ। ਵੀ ਮਤਲਬ ਬਹੁਤ ਲੋਕ ਮੰਜਿਆਂ 'ਚ ਪਏ, ਬਿਸਤਰਿਆਂ 'ਚ ਵਿਚਾਰੇ ਮੇਰੇ ਵਰਗੇ ਸੋਚਦੇ ਨੇ ਵੀ ਕਾਸ਼ ਇਹ ਕੰਮ ਮੈਂ ਇਕੱਲਾ ਕਰ ਲੈਂਦਾ। ਹੁਣ ਮੇਰੀ ਮੰਮੀ ਮੈਨੂੰ ਉੱਧਰੋਂ ਵਿਚਾਰੀ ਲੈ ਕੇ ਆਈ ਹੈ, ਇੱਧਰ ਫੇਰ ਲੈ ਕੇ ਆਈ, ਕਿਉਂਕਿ ਕਮਰੇ ਡੂੰਘੇ ਨੇ, ਵਿਹੜਾ ਉੱਚਾ ਹੈਗਾ, ਤੇ ਹੁਣ ਉਰੋਂ ਲੈ ਕੇ ਜਾਊਗੀ। ਤੇ ਜੇ ਕਿਤੇ ਮਤਲਬ ਮੈਂ ਸਹੀ ਸਲਾਮਤ ਹੁੰਦੀ ਤਾਂ ਹੁਣ ਨੂੰ ਤਾਂ ਮੈਂ ਕੱਪੜੇ ਵੀ ਧੋ ਹਟਦੀ। ਹੁਣ ਮੈਂ ਕੱਪੜੇ ਵੀ ਧੋ ਹਟਦੀ। ਸੋ ਜਿਹਨੂੰ ਵਾਹਿਗੁਰੂ ਤੰਦਰੁਸਤੀ ਬਖਸ਼ੀ ਹੈਗੀ, ਦਿੱਤੀ ਹੈ ਤੰਦਰੁਸਤੀ, ਸ਼ੁਕਰ ਸ਼ੁਕਰ ਕਰਿਆ ਕਰੋ ਮਾਲਕ ਦਾ ਤੇ ਹੱਸੀ ਖੁਸ਼ੀ ਕੰਮ ਕਰਦੇ ਰਿਹਾ ਕਰੋ, ਕਿਉਂਕਿ ਪਤਾ ਨਹੀਂ ਹੈਗਾ ਜ਼ਿੰਦਗੀ ਦਾ ਕਿਹੜਾ ਟਾਈਮ ਲਾਸਟ ਹੋ ਜਾਂਦਾ ਹੈ। ਸੋ ਚਾਹੇ ਤੁਸੀਂ ਦੁੱਖ ਚੋਂ, ਚਾਹੇ ਤੁਸੀਂ ਸੁੱਖ ਚੋਂ, ਇੰਜੋਏ ਕਰਦੇ ਰਿਹਾ ਕਰੋ, ਖੁਸ਼ ਰਿਹਾ ਕਰੋ, ਜਿੰਨਾ ਹੋ ਸਕਦਾ ਦੁੱਖ ਨੂੰ ਭੁੱਲਣ ਦੀ ਕੋਸ਼ਿਸ਼ ਕਰਿਆ ਕਰੋ। ਚਲੋ ਬਾਈ, ਹੁਣ ਮਿਲਦੇ ਆਂਗੇ ਫਰਸ਼ ਤੇ। Bye bye. ਚੜ੍ਹਦੀ ਹੈਗੀ ਦਿਮਾਗ ਨੂੰ ਗਰਮੈਸ਼।
ਚੱਲ ਘਸਾ ਦੇ।
ਨੂੰ ਗਰਮੈਸ਼ ਤਾਂ ਤੈਨੇ ਮੇਰੇ ਨੂੰ ਚੜ੍ਹ ਰੱਖੀ ਹੈ। ਚੱਲ ਬਾਈ।
ਚੱਲ ਹੋ ਗਿਆ। ਫੜ ਤਾਂ ਪੋਚੇ ਨੂੰ, ਊਈਂ ਘਸਾਈ ਜਾਂਦੀ ਹੈ।
ਉਹ ਛੁੱਟ ਗਿਆ ਸੀ ਹੱਥ ਤੋਂ।
ਪੋਚਾ ਤੈਨੂੰ ਲੈ ਗਿਆ ਤੀ ਖਿੱਚ ਕੇ।
ਹੋਰ। ਹੁਣ ਤਾਂ ਮੈਂ ਮੋਟੀ ਹੋਣ ਲੱਗ ਗਈ।
ਆਹੋ, ਮੋਟੀ ਹੋਣ ਲੱਗ ਗਈ।
ਹੋਰ।
ਦਵਾਈਆਂ ਨਾਲ ਹੋ ਰਹੀ ਆਂ।
ਫੁੱਲਣ ਲੱਗ ਗਈ ਆ ਨਾ। ਜਿੱਥੇ ਮੈਂ ਬੈਠੀ ਹਾਂ ਬਸ ਉੱਥੇ ਉੱਥੇ ਪੋਚਾ ਛੱਡਤਾ, ਬਾਕੀ ਸਾਰੇ ਕਿਤੇ।
ਤਾਂ ਸੋਹਣੇ ਚੁੰਨੀ ਦਾ ਪੋਚਾ ਲਾਤਾ।
ਨਾ ਨਾ, ਚੁੰਨੀ ਤਾਂ ਮੇਰੇ ਉੱਪਰ।
ਆ ਚੁੰਨੀ।
ਚੱਲ ਬਸ, ਲੈ ਮੈਨੂੰ ਫੜਾ ਦੇ ਪੋਚਾ।
ਮੰਮੀ, ਅੱਜ ਮੈਂਨੇ ਇੱਕ ਵੀਡੀਓ ਦੇਖੀ।
ਹਾਂ।
ਉਹਦੇ ਚ ਤੀਵੀਂ ਕਹਿੰਦੀ ਮੈਨੂੰ ਚੁੰਨੀ ਦਾ ਭਾਰ ਲੱਗਦਾ। ਮੈਂ ਕਿਹਾ ਕੀ ਇਹ ਬਣੂਗਾ ਜਨਤਾ ਦਾ? ਦੇਖ ਲੈ ਹਨਾ, ਕਿੱਥੇ ਲੋਕ ਆ ਚੁੰਨੀਆਂ ਨੂੰ ਐ ਆਪਦੀ ਇੱਜ਼ਤ ਸਮਝਦੇ ਨੇ। ਜਿਵੇਂ ਕਹਿ ਦਿੰਦੇ ਸੀ ਵੀ ਪੈਰ 'ਚ ਚੁੰਨੀ ਰੱਖੀ, ਪੈਰ 'ਚ ਚੁੰਨੀ ਰੱਖੀ, ਹਨਾ।
ਹਾਂ।
ਸੌ ਸੌ ਵੱਡੀਆਂ ਤੋਂ ਵੱਡੀਆਂ ਚੀਜ਼ਾਂ ਦੀਆਂ ਮਾਫੀਆਂ ਮਿਲ ਜਾਂਦੀਆਂ ਸੀ।
ਮਾਫੀਆਂ ਹੋ ਜਾਂਦੀਆਂ ਤੀਆਂ, ਹਾਂ।
ਅੱਜ ਕੱਲ੍ਹ ਦੇਖ ਲੈ, ਸਿਆਣੀਆਂ ਬਿਆਣੀਆਂ ਐਂ ਕਹੀ ਜਾਂਦੀਆਂ ਨੇ ਵੀ ਚੁੰਨੀ ਦਾ ਭਾਰ ਲੱਗਦਾ।
ਹੋਰ।
ਚੁੰਨੀਆਂ ਵੀ ਕਦੇ ਭਾਰ ਹੋਈਆਂ ਨੇ। ਅਸੀਂ ਤਾਂ ਪਹੁੰਚ ਗਏ ਫਰਸ਼ ਤੇ। ਤਿੰਨ ਕੱਪੜਿਆਂ ਵਾਸਤੇ ਕਹਿੰਦੀ ਮਸ਼ੀਨ ਚਲਾਈ। ਤਿੰਨ ਕੱਪੜਿਆਂ ਨੂੰ ਇਹ ਮਸ਼ੀਨ ਜੀ ਇੰਨਾ ਟਾਈਮ ਲਾ ਦਿੰਦੀ। ਹੁਣ ਦੇਖੀ ਮੇਰੀ ਹੱਥਾਂ ਵਾਲੀ ਮਸ਼ੀਨ ਚੱਲਦੀ ਹੈ ਨਾ।
ਹਾਂ।
ਕੁੱਦੀ ਤਾਂ ਨਹੀਂ ਥਾਪੀ।
ਪਾਣੀ ਦਾ ਕੱਪ ਪਾ ਲੈਂਦੀ।
ਨਾ, ਗੰਦੀ ਨਹੀਂ ਸਾਫ ਹੈ। ਇਹ ਮੇਰਾ ਝੁੱਗਿਆ ਇਹਨੂੰ ਤਾਂ ਮੈਂ ਚਿੱਟਾ ਚਿੱਟਾ ਹੋ ਗਿਆ ਨਾ ਜਮੀ।
ਹਾਂ।
ਚੱਲ ਮੰਮੀ।
ਤੂੰ ਧੋਵੇਂ ਚਿੱਟਾ ਨਾ ਨਿਕਲੇ।
ਸਾਬਣਾਂ ਵੀ ਬੇਕਾਰ ਜੀਆਂ ਆਉਣ ਲੱਗ ਗਈਆਂ।
ਹਾਂ, ਸੁੱਕੀਆਂ ਸੁੱਕੀਆਂ। ਹੁਣ ਸਾਬਣ ਖਰੀਦਦੀ ਬਹੁਤ ਘੱਟ ਨੇ ਲੋਕ।
ਸਰਫ ਹੀ ਖਰੀਦਦੇ ਨੇ ਹੁਣ ਤਾਂ ਹਰੇਕ ਉਹਦੇ ਤਾਂ ਮਸ਼ੀਨ। ਹੁਣ ਪਰ ਤੂੰ ਐ ਦੇਖ, ਮਸ਼ੀਨ 'ਚ ਇੰਨੇ ਪਾਣੀ 'ਚ ਲਾ ਲੈ ਦੋ ਬਾਲਟਿਆਂ 'ਚ, ਸਰਫ ਘੋਲ ਦੇ, ਫਿਰ ਘੰਟਾ ਉਹਦੇ ਕੋਲ ਖੜੇ ਰਹਿੰਦੇ।
ਲੈ, ਕੋਲ ਕੌਣ ਖੜਦਾ ਜੀ, ਆਪਾਂ ਪੀਣਾ ਕਰ ਲੈਂਦੇ ਨੇ।
ਪੀਣਾ ਤਾਂ ਆਪਾਂ ਊਂ ਵੀ ਕਰ ਹੀ ਲਵਾਂਗੇ।
ਕਣਕ ਝਾਰ ਕੇ ਪਾਉਂਦੇ।
ਕੀ ਆਪਣਾ ਪੀਣਾ ਕਰਨ ਨੂੰ ਰਹਿ ਜੂਗਾ।
ਕਣਕ ਝਾਰ ਕੇ ਪਾ ਦਿੰਦੇ ਨੇ। ਇਹਨੇ ਕਣਕ ਝਾਰ ਕੇ ਥੈਲੇ 'ਚ ਪਾ ਦਿੰਦੇ।
ਪੀਣਾ ਤਾਂ ਆਪਣਾ ਫਿਰ ਵੀ ਨਹੀਂ ਰਹਿੰਦਾ, ਆਪਾਂ ਕਰ ਹੀ ਲਵਾਂਗੇ। ਪਰ ਹੱਥੀਂ ਕੰਮ ਕਰਕੇ ਮਜ਼ਾ ਤਾਂ ਆਉਂਦਾ ਹੈ।
ਹਾਂ।
ਕੋਈ ਐਂ ਤਾਂ ਨਹੀਂ ਕਹੂ ਵੀ ਮਮਤਾ ਨੂੰ ਕੁਛ ਕਰਨਾ ਨਹੀਂ ਆਉਂਦਾ।
ਹੋਰ ਨਾ, ਕਰਨਾ ਤਾਂ ਬਥੇਰਾ ਕੁਛ ਆਉਂਦਾ ਮਮਤਾ ਨੂੰ।
ਮਮਤਾ ਤਾਂ ਬਾਅਦ
ਪਰ ਬਣਦਾ ਹੀ ਨਹੀਂ, ਉਹ ਗੱਲ ਅੱਡ ਹੈ। ਕੰਮ ਤਾਂ ਕੋਈ ਇਹੋ ਜਿਹਾ ਨਹੀਂ ਸੀ ਜਿਹੜਾ ਸਿੱਖੀ ਨਹੀਂ। ਨਿਆਣੀ ਜਿਹੀ ਲੱਗ ਗਈ ਤੀ ਕੰਮ ਤਾਂ ਕਰਨ। ਕੰਮ ਤਾਂ ਨਿਆਣੀ ਜਿਹੀ ਲੱਗ ਗਈ ਤੀ ਕਰਨ, ਮੈਂ ਕਿਹਾ।
ਆ ਤਿੰਨ ਕੱਪੜੇ ਪਹਿਲਾਂ ਧੋ ਕੇ ਲਾਜਵੜ ਦਵਾਂਗੇ।
ਹਾਂ।
ਤੈਂ ਨੂੰ ਹਨਾ।
ਹੋਰ।
ਪੀਣਾ ਵੀ ਅੱਜ ਕਰਾਂਗੇ।
ਹੋਰ ਫਿਰ ਰਾਤ ਨੂੰ ਕੀ ਪਤਾ ਬੱਦਲ ਵਾਲਾ ਕਿਹੜੇ ਵੇਲੇ ਆ ਜੇ, ਚੱਕ ਕੇ ਝਾਰ ਕੇ ਥੈਲੇ 'ਚ ਪਾ ਦਾਂਗੇ।
ਰੁਮਾਲ ਕਿੰਨੀ ਗੰਦੀ ਕਰ ਰੱਖੀ ਹੈ।
ਹੱਥ ਹੁੱਥ ਸਾਫ਼ ਕਰੀ ਜਾਂਦੇ ਨੇ। ਹੱਥ ਹੁੱਥ ਸਾਫ਼ ਕਰੀ ਜਾਂਦੇ ਨੇ, ਮੈਂ ਕਿਹਾ ਤਾਂ ਗੰਦੀ ਹੋਣੀ ਰੁਮਾਲ ਤਾਂ।
ਆਂਟੀ ਬੋਲਦੀ ਹੈ?
ਹਾਂ।
ਕੀ ਕਹਿ ਰਹੀ ਹੈ?
ਪਤਾ ਨਹੀਂ ਕੀ ਕਹਿ ਗਈ, ਜੁਗਨੂ ਨੂੰ ਬੋਲਦੀ ਹੈ।
ਮਾਂ ਕਿਤੇ ਮੈਨੂੰ ਬੋਲ ਕੇ ਗਈ ਹੈ ਕੁਛ।
ਜੁਗਨੂ ਨੂੰ ਬੋਲਦੀ ਹੈ।
ਹਾਂ, ਕੱਢ ਲੈ।
ਆਹ ਨਵਾਂ ਤਰੀਕਾ ਮਮਤਾ, ਇਹ ਸਹੀ ਹੈ ਤਰੀਕਾ, ਨਾ ਲੱਤ ਹਿੱਲੇ ਨਾ ਬਾਂਹ। ਆਹ ਸਹੀ ਤਰੀਕਾ ਤੀ।
ਹਾਂ।
ਸਕੂਲ ਦਾ ਟਾਈਮ ਯਾਦ ਆ ਗਿਆ ਹੋਣਾ ਮਮਤਾ।
ਹਾਂ, ਮੈਂ ਪਹਿਲਾਂ ਮੰਮੀ ਉਹਦੀ ਵਰਦੀ ਧੋ ਕੇ ਕਿੰਨਾ ਲਾਜ ਵਰਦਿਆ ਕਰਦੀ ਸੀ ਉਹਨੂੰ।
ਹਾਂ।
ਲੀਲੀ ਕਰ ਦਿੰਦੀ ਸੀ।
ਹੋਰ।
ਮੇਰੀ ਵਰਦੀ ਸੋਹਣੀ ਬਹੁਤ ਲੱਗਿਆ ਕਰਦੀ ਸੀ।
ਕਿਸੇ ਕੁੜੀ ਦੀ ਨਹੀਂ ਇੰਨੀ ਲੀਲੀ ਵਰਦੀ ਹੁੰਦੀ ਸੀ। ਕਿਸੇ ਕੁੜੀ ਦੀ ਨਹੀਂ ਮੈਂ ਕਿਹਾ ਇੰਨੀ ਲੀਲੀ ਵਰਦੀ ਹੁੰਦੀ ਸੀ।
ਹਾਂ, ਮੈਂ ਬਹੁਤ ਜਮਾਂ ਲੀਲੀ ਕਰਦੀ ਹੁੰਦੀ ਸੀ ਉਹਨੂੰ।
ਚਿੱਟਾ ਤਾਂ ਰੰਗ ਹੀ ਨਹੀਂ ਦੇਖਣ ਦਿੰਦੀ ਸੀ।
ਹਾਂ, ਜਦੋਂ ਮੈਂ ਉਹਨੂੰ ਧੋਂਦੀ ਸੀ, ਮੈਨੂੰ ਲੱਗੀ ਜਾਂਦਾ ਹੁੰਦਾ ਵੀ ਕਿਤੇ ਮੈਲ ਨਿਕਲਦੀ ਹੈ, ਪਰ ਅਸਲ 'ਚ ਉਹਦੇ 'ਚ ਲਾਜ ਭਰੇ ਨਿਕਲੀ ਜਾਂਦਾ ਸੀ। ਗੰਦੇ ਤਾਂ ਮੈਂ ਹੋਣ ਹੀ ਨਹੀਂ ਦਿੰਦੀ ਸੀ, ਡੇਲੀ ਵਾਂਗੂ ਧੋਂਦੀ ਸੀ ਆਪਦੀ ਵਰਦੀ ਮੈਂ।
ਹਾਂ।
ਆਪ ਹੀ ਆ ਕੇ ਮੈਂ ਤਾਂ ਓਨਾ ਚਿਰ ਮੈਨੂੰ ਐ ਹੁੰਦਾ ਸੀ ਵੀ ਸਕੂਲ ਦਾ ਕੰਮ ਅਧੂਰਾ ਜਿੰਨਾ ਚਿਰ ਮੇਰੀ ਵਰਦੀ ਨਹੀਂ ਧੋਤੀ। ਮੰਮੀ। ਦੇਖ ਮੰਮੀ, ਐ ਮਸ ਲਿਆ ਕਰਦੇ ਨੇ ਕੱਪੜੇ, ਸਿੱਖ ਲੈ।
ਹਾਂ, ਨਹੀਂ ਤੈਨੂੰ ਤਾਂ ਮਸਲਣੇ ਵੀ ਆਉਂਦੇ ਨੇ।
ਫਲ ਫਰੂਟ ਲੈ ਕੇ ਆਉਂਦਾ ਨਾ ਵੀ ਵੱਡਾ ਹਮੇਸ਼ਾ।
ਕਦੇ ਅੰਬ, ਕਦੇ ਲੀਚੀਆਂ।
ਹੁਣ ਤਾਂ ਵਿਚਾਰੇ ਲਵੇ ਪੈਸੇ ਮੁੱਕ ਰਹੇ ਨੇ, ਹੁਣ ਤਾਂ ਤਨਖਾਹ ਤੱਕ ਖਾਲੀ ਹੱਥ ਆਇਆ ਕਰੂ। ਨਹੀਂ, ਜਦੋਂ ਪੈਸੇ ਮਿਲ ਜਾਂਦੇ ਨੇ, ਫਿਰ ਤਾਂ ਡੇਲੀ ਕੁਛ ਨਾ ਕੁਛ ਲੈ ਕੇ ਆਉਂਦਾ। ਕੋਈ ਇੱਕ ਦਿਨ ਵੀ ਨਹੀਂ ਹੁੰਦੇ ਐਵੇਂ ਵੀ ਅੱਜ ਕੁਛ ਲੈ ਕੇ ਨਹੀਂ ਆਇਆ, ਖਾਲੀ ਹੱਥ ਆ ਗਿਆ, ਹਨਾ ਵੀ?
ਹਾਂ।
ਹੁਣ ਵਿਚਾਰਾ ਤਨਖਾਹ ਤੱਕ ਰੁਕੂਗਾ।
ਹੋਰ।
ਮੈਂ ਆ ਵੀ ਫਿਰ ਤਾਂ ਫੋਨ ਕਰਕੇ ਪੁੱਛ ਲੈਂਦਾ ਹੁੰਦਾ, ਕੀ ਖਾਣਾ ਹੈ?
ਹੋਰ।
ਜਦੋਂ ਆਹ ਅੰਬਾਂ ਦੀ ਮੌਸਮ ਹੁੰਦੀ ਹੈ ਨਾ, ਉਦੋਂ ਪੈਸੇ ਨਹੀਂ ਮੁੱਕਣੇ ਚਾਹੀਦੇ ਬੰਦੇ ਕੋਲ।
ਕਿਉਂਕਿ ਅੰਬ ਤੇਰੀ ਫੇਵਰੇਟ ਨੇ ਨਾ।
ਹਾਂ, ਮੈਨੂੰ ਅੰਬ ਵਧੀਆ ਲੱਗਦੇ ਨੇ।
ਇੱਕ ਸੇਬ, ਇੱਕ ਅੰਬ।
ਹੈਂ?
ਇੱਕ ਅੰਬ, ਇੱਕ ਸੇਬ, ਇਹ ਦੋਏ ਚੀਜ਼ਾਂ ਤੇਰੀ ਫੇਵਰੇਟ ਨੇ ਨਾ।
ਹਾਂ, ਇੱਕ ਅੰਬ, ਇੱਕ ਸੇਬ, ਹਾਂ। ਇੱਕ ਕਾਲੇ ਅੰਗੂਰ।
ਹਾਂ, ਉਹ ਤਾਂ ਭੁੱਲ ਹੀ ਗਈ ਤੀ ਮੈਂ, ਹਾਂ।
ਪਸੰਦ ਨੇ। ਲੈ ਮੰਮੀ। ਹੈਂ?
ਸੀਸੀ ਆਈਂ ਹੋ ਰਹੀ ਹੈ, ਮੈਂ ਕਿਹਾ ਉੱਤੇ ਢੱਕਣ।
ਬਸ ਨਹਾ ਧੋ ਕੇ ਜਾਊਂਗੀ, ਉਰੋਂ ਬੈਠੇ ਬੈਠੇ ਢੂਹੀ ਦੁਖਣ ਲੱਗ ਗਈ ਮੇਰੀ ਤਾਂ।
ਚਲ ਠੀਕ ਹੈ, ਮੈਂ ਪਾ ਦਿੰਦੀ ਇਹਨਾਂ ਨੂੰ ਸੁੱਕਣੇ।
ਕਿਆ ਕਿਆ ਆਪਾਂ।
ਹੁਣ ਨਹਾ ਧੋ ਕੇ ਹੋ ਕੇ ਤਿਆਰ, ਬੈਠ ਕੇ ਬਸ ਕਰਦੇ ਆਂ ਆਰਾਮ, ਤੇ ਰੋਟੀ ਬਣ ਕੇ ਆਜੂਗੀ, ਹਨਾ ਮੰਮੀ?
ਹਾਂ।
ਰੋਟੀ ਤਾਂ ਖਵਾ ਦੇਂਗੀ?
ਖਵਾ ਦੂੰਗੀ, ਦਾਲ ਬਣੀ ਪਈ ਹੈ।
ਕਾਹਦੀ ਬਣਾਈ ਹੈ?
ਮੂੰਗੀ ਮਸਰੀ ਦੀ ਦਾਲ।
ਮੂੰਗੀ ਮਸਰੀ ਦੀ ਦਾਲ।
ਪ੍ਰਸ਼ਾਦੇ।
ਨਾਲ ਪ੍ਰਸ਼ਾਦੇ। ਵਾਹਿਗੁਰੂ ਜੀ ਕਾ ਲੰਗਰ ਤਿਆਰ ਬਰ ਤਿਆਰ।
ਹਾਂ।
ਟਾਈਮ ਹੋ ਗਿਆ 7:30। ਬਹੁਤ ਮਜ਼ਾ ਆਇਆ ਅੱਜ, ਇੰਨੇ ਕੁ ਕੰਮ ਜੇ ਕੀਤੇ, ਬਹੁਤ ਘੈਂਟ ਰਾਤ ਨੂੰ ਨੀਂਦ ਆਊਗੀ। ਤੇ ਬਸ ਮਾਲਕ ਇੰਨੇ ਜੋਗਾ ਵੀ ਰੱਖੇ, ਉਹ ਵੀ ਬਹੁਤ ਹੈ। ਬਸ ਐਵੇਂ ਹੈ, ਇਸ ਤੋਂ ਜ਼ਿਆਦਾ ਸਰੀਰ ਹੋਰ ਖੜ੍ਹੇ ਨਾ, ਜਿਵੇਂ ਜਿਵੇਂ ਦਵਾਈ ਲਵਾਂ ਬਸ ਹੋਰ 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 ਐ ਡੇਲੀ ਤੇ ਡੇਲੀ ਫਰਕ ਪੈਂਦਾ ਜਾਵੇ। ਬਾਕੀ ਸਾਰੇ ਜਣੇ ਇੰਨਾ ਆਪਣਾ ਸਮਝ ਕੇ ਮੈਸੇਜ ਕਰਦੇ ਹੁੰਦੇ ਨੇ ਮੈਨੂੰ ਤਾਂ, ਇੰਨੇ ਸੋਹਣੇ ਸੋਹਣੇ ਕਮੈਂਟ। ਹੁਣ ਵੀ ਦੋ ਜਣਿਆਂ ਨੂੰ ਮੈਂ ਇੰਸਟਾ 'ਤੇ ਆਨਸਰ ਕਰਕੇ ਆਈ ਹਾਂ। ਇੱਕ ਤਾਂ ਵੀਰ ਨੇ ਭੇਜ ਰੱਖਿਆ ਸੀ ਲੁਧਿਆਣੇ, ਕਹਿੰਦਾ ਡਾਕਟਰ ਨੇ, ਉਹਨਾਂ ਨੇ ਮੈਨੂੰ ਇੰਨੀ ਰਿਕੁਐਸਟ ਕਰਕੇ ਵੀ ਭੈਣੇ ਤੁਸੀਂ ਉਹਨਾਂ ਨਾਲ ਗੱਲ ਕਰੋ। ਮੈਂ ਕਿਹਾ ਫਿਰ ਵੀਰੇ ਉਹੀ ਗੱਲ ਹੋ ਜਾਂਦੀ ਹੈ, ਨਾ ਘਰ ਦੀ ਗੱਡੀ ਹੈ ਨਾ ਕੁਛ ਹੋਰ, ਵੀ ਇੰਨੀ ਗਰਮੀ ਦੇ ਵਿੱਚ ਜਗ੍ਹਾ ਜਗ੍ਹਾ 'ਤੇ ਜਾਣਾ ਬਹੁਤ ਔਖਾ ਹੈ। ਵੀ ਜਿੱਥੋਂ ਇੱਕ ਜਗ੍ਹਾ ਤੋਂ ਟਰੀਟਮੈਂਟ ਚੱਲਦਾ, ਹੁਣ ਐਂ ਥੋੜ੍ਹਾ ਹੁੰਦਾ ਹੈਗਾ ਵੀ ਆਪਾਂ ਇੱਕ ਡਾਕਟਰ ਲਵੇ ਗਏ, ਉਹਨੇ ਵੀ ਹਾਂ ਭਾਈ 15 ਸਾਲਾਂ ਦੀ ਤੁਹਾਡੀ ਬਿਮਾਰੀ ਹੈ, ਵੀ ਆਹ ਲਓ 15 ਦਿਨਾਂ ਦੀ ਦਵਾਈ, 15 ਦਿਨਾਂ 'ਚ ਇਹ ਭੱਜਣ ਲੱਗ ਜੂਗਾ, ਐਵੇਂ ਥੋੜ੍ਹਾ ਹੁੰਦਾ। ਹੌਲੀ ਹੌਲੀ ਫਰਕ ਪੈਂਦਾ ਹੈਗਾ। ਬਿਮਾਰੀ ਆਉਂਦੀ ਬਹੁਤ ਤੇਜ਼ ਹੁੰਦੀ ਹੈ, ਕਹਿੰਦੇ ਘੋੜੇ ਦੀ ਚਾਲ ਅਤੇ ਜਾਂਦੀ ਹੁੰਦੀ ਹੈ ਕੀੜੀ ਦੀ ਚਾਲ, ਉਹੀ ਗੱਲ ਹੈ। ਹਜੇ ਹਾਲ ਫਿਲਹਾਲ ਤਾਂ ਐਵੇਂ ਲੱਗਦਾ ਵੀ ਥੋੜ੍ਹਾ ਬਹੁਤ ਤਾਂ ਫਰਕ ਹੈਗਾ, ਹੈ ਨਾ ਮੰਮੀ?
ਹਾਂ, ਹੁਣ ਤਾਂ ਠੀਕ ਲੱਗਦਾ, ਜਿੱਦਾਂ ਦੀਆਂ ਉਲਟੀਆਂ ਜਿਹੀਆਂ ਨਹੀਂ ਲੱਗੀਆਂ।
ਹਾਂ,
ਉਦੋਂ ਦਾ ਠੀਕ ਲੱਗਦਾ ਸਰੀਰ। ਥੋੜ੍ਹੀਆਂ ਜਿਹੀਆਂ ਲੱਤਾਂ ਜ਼ਿਆਦੇ ਉਹ ਨਹੀਂ ਆ, ਬਸ ਮਾੜੀਆਂ ਲੱਤਾਂ 'ਚ ਫਰਕ ਪੈ ਜੇ।
ਹੌਲੀ ਹੌਲੀ ਸੈੱਟ ਹੋਊਗਾ ਨਾ ਸਰੀਰ।
ਹਾਂ।
ਐਂ ਤਾਂ ਹੁਣ ਵਿਚਾਰੇ ਇੰਨੀਆਂ ਤਾਂ ਦਵਾਈਆਂ ਵੀ ਨਹੀਂ ਦੇ ਸਕਦੇ, ਕਿਉਂਕਿ ਐਂ ਪਤਾ ਵੀ ਲੀਵਰ ਵੀ ਬਹੁਤ ਵੀਕ ਹੈਗਾ। ਤੇ ਬਾਕੀ ਵੀ ਸਾਰੇ ਸਰੀਰ ਦੀਆਂ ਨਸਾਂ ਵੀ ਕਮਜ਼ੋਰ ਨੇ। ਹੌਲੀ ਹੌਲੀ ਸਾਰੇ ਤੇ ਕੰਮ ਕਰ ਰਹੇ ਨੇ ਡਾਕਟਰ, ਐਵੇਂ ਤਾਂ ਨਹੀਂ ਹੈਗਾ ਵਿਚਾਰੇ ਜਿਵੇਂ ਆਪਦਾ ਬੱਚਾ ਸਮਝ ਕੇ ਟਰੀਟ ਕਰ ਰਹੇ ਨੇ। ਤੇ ਬਾਕੀ ਬਹੁਤ ਜਣੇ ਬਹੁਤ, ਕੋਈ ਗੁਰੂ ਘਰ 'ਚ ਕਹਿੰਦਾ ਇੱਥੇ ਜਾਓ, ਕੋਈ ਵੀ ਮਤਲਬ ਡਾਕਟਰ ਲਵੇ ਕਹਿੰਦਾ ਇੱਥੇ ਜਾਓ, ਮਤਲਬ ਇੰਨੇ ਸਾਰੇ ਡਾਕਟਰਾਂ ਲਵੇ ਜਾਣਾ ਪੋਸੀਬਲ ਨਹੀਂ ਹੈਗਾ। ਫਿਲਹਾਲ ਜਿਹੜੇ ਲਵੇ ਦਵਾਈ ਚੱਲ ਰਹੀ ਹੈ,
ਜਿਹਦੇ ਕੋਲੇ ਜਾਵਾਂਗੇ ਆਪਦੀ ਦਵਾਈ ਦੇਊ ਅਗਲਾ।
ਹੂੰ।
ਜਿਹਦੇ ਵੀ ਕੋਲੇ ਜਾਵਾਂਗੇ ਦਵਾਈ ਤਾਂ ਦੇਊਗਾ ਅਗਲਾ, ਫਿਰ ਇੰਨੀਆਂ ਲਿਆ ਲਿਆ ਕੇ ਘਰੇ ਨਹੀਂ ਰੱਖੀਆਂ ਜਾਂਦੀਆਂ, ਖਾਧੀਆਂ ਨਹੀਂ ਜਾਂਦੀਆਂ, ਹਨਾ।
ਖਾਧੀਆਂ ਨਹੀਂ ਜਾਂਦੀਆਂ।
ਹਾਂ।
ਬਸ ਸੋ ਇੱਕ ਤੇ ਆਪਾਂ ਐਵੇਂ ਮਨ ਟਿਕਾ ਕੇ ਰੱਖੀਏ ਵੀ ਹਾਂ ਵਾਹਿਗੁਰੂ ਇੱਥੋਂ ਹੀ ਫਰਕ ਪਾ ਦੂ, ਤੇ ਕੀ ਪਤਾ ਬਸ ਰੱਬ ਕਰੇ, ਮਿਹਰ ਕਰੇ ਪਰਮਾਤਮਾ, ਉੱਥੇ ਹੀ ਪੈ ਜਾਵੇ। ਬਹੁਤ ਸਿਆਣੇ ਸਮਝਦਾਰ ਡਾਕਟਰ ਨੇ, ਬਹੁਤ ਸੋਚ ਸਮਝ ਕੇ ਦਵਾਈ ਦਿੰਦੇ ਨੇ। ਐਵੇਂ ਨਹੀਂ ਹੈਗਾ ਵੀ ਮਤਲਬ ਕੁਛ ਵੀ ਕਿੰਨੀਆਂ ਵੀ ਗੋਲੀਆਂ ਦੇਤੀਆਂ, ਸਾਰਾ ਕੁਛ ਦੇਖਦੇ ਨੇ ਵੀ ਲੀਵਰ ਵੀ ਅੱਗੇ ਉਹ ਹੋਣਾ ਚਾਹੀਦਾ ਹੈ ਨਾ ਵੀ ਉਹਦੇ ਵਿੱਚ ਵੀ ਕੋਈ ਦਿੱਕਤ ਨਾ ਹੋਵੇ। ਪਿੱਛੇ ਮੇਰੇ ਲੀਵਰ 'ਚ ਇੰਨੀ ਦਿੱਕਤ ਹੋ ਗਈ ਸੀ, ਹੁਣ ਉਹਨਾਂ ਨੇ ਉਹ ਵੀ ਦਵਾਈ ਲਾਈ ਹੈ ਅਤੇ ਬਾਕੀ ਹੌਲੀ ਹੌਲੀ ਸੈੱਟ ਹੋਊਗੀ। ਕਿਤੋਂ ਵੀ ਦਵਾਈ ਲੈ ਲਈਏ, ਕਿਤੋਂ ਵੀ, ਐਵੇਂ ਤਾਂ ਕਿਤੇ ਵੀ ਨਹੀਂ ਹੋਣਾ ਹੈਗਾ ਵੀ ਹਾਂ ਮੈਨੂੰ ਹਫ਼ਤੇ ਦੀ ਦਵਾਈ ਦੇ ਤੀ ਅਤੇ ਮੈਂ ਭੱਜਣ ਲੱਗ ਪਈ। ਹੌਲੀ ਹੌਲੀ ਉਹ ਫਰਕ ਪੈਂਦਾ ਹੈਗਾ, ਬਸ ਆਪਣਾ ਮਨ ਟਿਕਾ ਕੇ ਰੱਖਣਾ ਹੁੰਦਾ। ਅਤੇ ਬਾਕੀ ਆਪਾਂ ਨੂੰ ਬਿਸਤਰੇ 'ਚੋਂ ਵੱਧ ਮੰਜੇ 'ਚੋਂ ਚੱਕਦੀ ਆਪਣੀ ਕੋਸ਼ਿਸ਼, ਆਪਣਾ ਹੌਸਲਾ ਅਤੇ ਆਪਾਂ ਨੂੰ ਮਿਲਣ ਵਾਲਾ ਦੂਜਿਆਂ ਦਾ ਪਿਆਰ, ਦੁਆਵਾਂ ਇੰਨੀਆਂ ਸਾਰੀਆਂ, ਇਹ ਸਾਰੀਆਂ ਚੀਜ਼ਾਂ ਮਤਲਬ ਹੋਣੀਆਂ ਜ਼ਰੂਰੀ ਨੇ। ਮਤਲਬ ਐਵੇਂ ਵੀ ਨਹੀਂ ਵੀ ਹੁਣ ਮੈਂ 24 ਘੰਟੇ ਪਈ ਰਵਾਂ ਵੀ ਮੇਰੇ ਵਾਸਤੇ ਤਾਂ ਬਹੁਤ ਲੋਕ ਦੁਆ ਕਰੀ ਜਾਂਦੇ ਆ। ਉਹਨਾਂ ਦੀਆਂ ਦੁਆਵਾਂ ਲਈ ਉਹ ਮੈਂ ਬਹੁਤ ਜ਼ਿਆਦਾ ਮਿਹਨਤ ਕਰਾਂ ਕਿ ਬਹੁਤ ਜ਼ਿਆਦਾ ਕੰਮ ਕਰਾਂ, ਜਿੰਨਾ ਮੈਂ ਕਰਦੀ ਹਾਂ ਉਸ ਤੋਂ ਵੀ ਡਬਲ ਕਰਾਂ, ਕਿ ਵੀ ਜਿਵੇਂ ਬਾਕੀ ਸਾਰੇ ਲੋਕ ਮੈਨੂੰ ਪੈਰਾਂ 'ਤੇ ਖੜ੍ਹਾ ਦੇਖਣਾ ਚਾਹੁੰਦੇ ਨੇ, ਉਵੇਂ ਮੈਂ ਵੀ ਸੋਚਾਂ ਵੀ ਉਹਨਾਂ ਸਾਰਿਆਂ ਦੇ ਲਈ ਮੈਂ ਆਪਣੇ ਪੈਰਾਂ 'ਤੇ ਖੜ੍ਹੇ ਹੋਣਾ। ਸੋ ਮੈਂ ਵੀ ਆਪਣੇ ਵੱਲੋਂ ਮਿਹਨਤ ਕਰ ਰਹੀ ਹਾਂ ਅਤੇ ਬਾਕੀ ਤੁਹਾਡੀਆਂ ਦੁਆਵਾਂ ਅਤੇ ਪਿਆਰ, ਉਹ ਤਾਂ ਮੈਨੂੰ ਕਹਿਣ ਦੀ ਜ਼ਰੂਰਤ ਹੈ ਨਹੀਂ, ਉਹ ਤਾਂ ਮੇਰੇ ਲਈ ਤੁਸੀਂ ਵੈਸੇ ਹੀ ਬਹੁਤ ਜ਼ਿਆਦਾ ਕਰਦੇ ਹੋ। ਅਤੇ ਬਾਕੀ ਮੈਂ ਕੰਮ ਕਰਦੀ ਕਿਵੇਂ ਦੀ ਲੱਗੀ, ਕਿਹੜਾ ਕੰਮ ਤੁਹਾਨੂੰ ਮੇਰਾ ਜ਼ਿਆਦਾ ਵਧੀਆ ਲੱਗਿਆ ਅਤੇ ਮੇਰੀ ਕੋਸ਼ਿਸ਼ ਕਿਵੇਂ ਦੀ ਲੱਗੀ, ਅਤੇ ਉਹ ਮੈਨੂੰ ਜ਼ਰੂਰ ਤੋਂ ਦੱਸਿਆ ਕਰੋ। ਅਤੇ ਹੁਣ 2 ਦਿਨਾਂ ਦੇ ਜਿਹੜੇ ਬਲੌਗ ਨੇ ਉਹ ਕਿਵੇਂ ਲੱਗ ਰਹੇ ਨੇ, ਜ਼ਰੂਰ ਤੋਂ ਮੈਨੂੰ ਦੱਸਿਓ। ਮੈਂ ਡੇਲੀ ਤੇ ਡੇਲੀ ਬੈਸਟ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਡੇਲੀ ਤੇ ਡੇਲੀ।